ਇਹ ਦੇਖ ਲਈ, ਟੌਫੀਆਂ ਖਾਏਗਾ ਜਾਂ ਖਜ਼ਾਨੇ 'ਚ ਰੱਖੇਗਾ?
ਪਿੱਛੇ ਆਇਓ ਭਾਈ।
ਸਹੀ ਗੱਲ। ਅਸੀਂ ਸੇਵਾ ਨਹੀਂ ਕੀਤੀ।
ਜੋਤੀ ਖੜੀ ਕਰ, ਉਹਦੇ ਪਾਸ ਜੋਤੀ ਕਰ। ਲੇਡੀਜ਼ ਜੋਤੀ ਹੋ ਗਈ। ਜੋਤੀ ਅਸਾਂ ਲੇਡੀਜ਼ ਦੇ ਪਾਓ।
ਉਹ ਸ਼ਾਰਟ ਲੈ।
ਬਹੁਤ ਧਿਆਨ ਰੱਖਿਆ ਸਭ ਔਰ ਮੂੰਹ ਬੰਨ੍ਹਣ ਦਾ ਬਹੁਤ ਦੂਰ ਦੀ ਗੱਲ, ਇੱਕ ਦੂਜੇ ਪ੍ਰਤੀ ਨਾਰਾਜ਼ ਹੋਣਾ ਤਾਂ ਬਹੁਤ ਦੂਰ ਦੀ ਗੱਲ, ਲੇਕਿਨ ਜੇ ਕਿਸੇ ਨੂੰ ਗਲਤੀ ਕੀਤੀ ਵੀ ਹੈ ਲਾਈਵ ਚੱਲਿਆ ਔਰ ਜੋ ਲੋਕ ਕਿਸੇ ਵੀ ਵਜ੍ਹਾ ਨਾਲ ਪ੍ਰੇਮ ਧਾਮ ਨਹੀਂ ਪਹੁੰਚ ਪਾਏ, ਉਹਨਾਂ ਦਾ ਮਨ ਸੀਗਾ ਤਾਂ ਵੀ ਉਹਨਾਂ ਨੇ ਆਪਣੇ ਘਰ ਬੈਠ ਕੇ ਮੇਲੇ ਦਾ ਆਨੰਦ ਲਿਆ। ਦੁਆਬਾ ਚੈਨਲ ਵਾਲੇ ਬਹੁਤ ਆਇਆ, ਮੀਡੀਆ ਥਰੂ ਦਿਖਾਇਆ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਧਾਰਮਿਕ ਸੰਸਥਾਵਾਂ ਸਾਰੀਆਂ, ਸਮਾਜਿਕ ਸੰਸਥਾਵਾਂ, ਰਾਜਨੀਤਿਕ ਸੰਸਥਾਵਾਂ, ਸਭ ਨੇ, ਪੂਰੇ ਸ਼ਹਿਰ ਵਾਸੀਆਂ ਨੇ, ਪੰਜਾਬ ਵਾਸੀਆਂ ਨੇ ਔਰ ਦੇਸ਼ ਵਾਸੀਆਂ ਨੇ ਬੜੇ ਬੜਾ ਸਹਿਯੋਗ ਦਿੱਤਾ ਆਪਾਂ ਨੂੰ ਇਸ ਮੇਲੇ ਦੇ ਵਿੱਚ। ਔਰ ਆਸ਼ਾ ਕਰਦੇ ਹਾਂ ਆਪਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਸਾਰੇ ਦੇਣਗੇ। ਤਹਿ ਦਿਲੋਂ ਧੰਨਵਾਦ ਹੈ। ਕੁਛ ਆਪਾਂ ਪ੍ਰਸ਼ਾਦ ਸਾਰੇ ਭਗਤਾਂ ਨੂੰ ਵੰਡਾਂਗੇ। ਪ੍ਰਸ਼ਾਦ ਦਾ ਮਤਲਬ ਇਹ ਨਹੀਂ ਹੁੰਦਾ ਕਿ ਮਿੱਠਾ ਦਿੱਤਾ ਪ੍ਰਸ਼ਾਦ ਵੰਡਣਾ, ਨਹੀਂ। ਪ੍ਰਸ਼ਾਦ ਦਾ ਮਤਲਬ ਹੁੰਦਾ ਹੈ ਕਿ ਸਰਕਾਰ ਨੇ ਸਾਡੀ ਹਾਜ਼ਰੀ ਕਬੂਲ ਕਰੇ। ਸਾਡੇ ਰੋਸ਼ਨ ਭਾਈ ਉਹਨਾਂ ਨੇ ਮੇਰੇ ਰੋਟੀ ਰੱਖ ਦਿੱਤਾ ਹੈ। ਮੌਕਟੇਲ ਮੌਕਟੇਲ ਤਾਂ ਉਹਨਾਂ ਨੇ ਬੜੇ ਅੱਛੇ ਅੱਛੇ ਕਲਰ ਬਣਾਏ ਸੀ ਉਹਦੇ। ਤੁਸੀਂ ਲਾਈਵ ਦੇ ਵਿੱਚ ਦੇਖ ਰਹੇ ਹੋ ਨਾ, ਲਾਈਵ ਦੇ ਵਿੱਚ ਇਹ ਨਹੀਂ ਲੱਗ ਰਿਹਾ ਕਿ ਮੇਲਾ ਹੈ, ਇੱਕ ਹਾਈ ਦੀ ਮਹਿਫਿਲ ਨਜ਼ਰ ਆ ਰਹੀ ਹੈ। ਤਾਂ ਬਹੁਤ ਬੜੀ ਵਧਾਈ ਦੇ ਪਾਤਰ ਨੇ। ਸਰਕਾਰ ਇਹਨਾਂ ਨੂੰ ਹੋਰ ਬਹੁਤ ਖੁਸ਼ੀਆਂ ਦੇਣ। ਅੱਜ ਮੈਂ ਪੂਰੇ ਦਿਲ ਨਾਲ, ਪੂਰੇ ਭਾਵ ਨਾਲ, ਆਪਣੀ ਅੰਤਰਾਤਮਾ ਤੋਂ ਸਾਰੇ ਸੇਵਾਦਾਰਾਂ ਲਈ ਪੂਰੇ ਦਿਲ ਨਾਲ ਪ੍ਰਾਰਥਨਾ ਕਰਦਾ ਉਸ ਸਰਕਾਰ ਨੂੰ, ਉਸ ਪਰਮਾਤਮਾ ਨੂੰ ਕਿ ਸਰਕਾਰ ਤੁਹਾਡੀ ਸਭ ਦੀ ਸੇਵਾ ਮਨ- ਮਨਜ਼ੂਰ ਕਰਨ, ਤੁਹਾਡੀਆਂ ਸਾਰੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰਨ, ਹਰ ਘਰ ਦੇ ਵਿੱਚੋਂ ਖੁਸ਼ੀ ਹੋਵੇ। ਜਿਹੜੀ ਵੀ ਮਨੋਕਾਮਨਾ ਲੈ ਕੇ ਤੁਸੀਂ ਪ੍ਰੇਮ ਧਾਮ 'ਚ ਪਹੁੰਚੇ ਹੋ, ਵੈਸੇ ਮਨੋਕਾਮਨਾ ਸਰਕਾਰ ਦਾ।
ਮੇਲੇ ਤੋਂ ਬਾਅਦ ਅੱਜ ਇੱਕ ਪ੍ਰੇਮ ਧਾਮ 'ਚ ਮੀਟਿੰਗ ਰੱਖੀ ਗਈ ਹੈ, ਜਿੱਥੇ ਸਾਰੇ ਸਾਡੇ ਪ੍ਰੇਮ ਧਾਮ ਦੇ ਸੇਵਾਦਾਰ ਪਹੁੰਚੇ ਨੇ। ਮੇਲਾ ਇੱਕੀ, ਬਾਈ, ਤੇਈ ਅਪ੍ਰੈਲ ਦਾ ਪ੍ਰੇਮ ਧਾਮ ਪੰਦਰਵਾਂ ਮੇਲਾ ਬਹੁਤ ਸ਼ਾਨ ਸ਼ੌਕਤ ਨਾਲ ਹੋਇਆ, ਬਹੁਤ ਆਨੰਦਮਈ ਹੋਇਆ। ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਦਾ, ਪੰਜਾਬ ਵਾਸੀਆਂ ਦਾ, ਦੇਸ਼ ਵਾਸੀਆਂ ਦਾ ਔਰ ਜੋ ਵੀ ਵਿਦੇਸ਼ਾਂ ਤੋਂ ਸੰਗਤ ਜੁੜੀ ਹੋਈ ਹੈ, ਸਭ ਦਾ ਧੰਨਵਾਦ ਕਰਦਾ। ਸਾਰੀਆਂ ਸਮਾਜਿਕ, ਰਾਜਨੀਤਿਕ, ਧਾਰਮਿਕ ਸੰਸਥਾਵਾਂ ਦੇ ਨਾਲ ਨਾਲ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਔਰ ਪੁਲਿਸ ਪ੍ਰਸ਼ਾਸਨ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਸਾਰੇ ਸੇਵਾਦਾਰ, ਜਿੰਨੇ ਪ੍ਰੇਮ ਧਾਮ ਦੇ ਸੇਵਾਦਾਰ ਨੇ, ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ਼ਾ ਕਰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੇ ਪ੍ਰੇਮ ਧਾਮ ਪ੍ਰੋਗਰਾਮ ਹੋਣਗੇ, ਮੇਲੇ ਹੋਣਗੇ, ਤੁਹਾਡਾ ਸਭ ਦਾ ਸਹਿਯੋਗ, ਤੁਹਾਡਾ ਸਭ ਦਾ ਪਿਆਰ, ਤੁਹਾਡੀ ਸਭ ਦੀ ਮੁਹੱਬਤ ਇਸੇ ਤਰ੍ਹਾਂ ਪ੍ਰੇਮ ਧਾਮ ਨਾਲ ਬਣੀ ਰਹੂਗੀ।
ਮੇਲਾ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਲੁਧਿਆਣਾ ਦਾ ਜਿਹੜਾ ਪ੍ਰੇਮ ਧਾਮ ਦਾ ਮੇਲਾ ਹੁੰਦਾ ਹੈ, ਸਭ ਤੋਂ ਵਿਸ਼ਾਲ ਆਪਾਂ ਮੇਲਾ ਕਹਿ ਲਈਏ, ਤੇ ਬਹੁਤ ਜ਼ਿਆਦਾ ਇਕੱਠ ਹੁੰਦਾ, ਕਰਾਊਡ ਹੁੰਦਾ, ਕੋਈ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਜੀ?
ਇਸ ਵਾਰ ਸਾਰੇ ਸੇਵਾਦਾਰਾਂ ਦੇ ਸਹਿਯੋਗ ਨਾਲ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਸੰਸਥਾਵਾਂ ਦੇ ਸਹਿਯੋਗ ਨਾਲ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਈ, ਜਦਕਿ ਇੰਨਾ ਜ਼ਿਆਦਾ ਕਰਾਊਡ ਸੀ। ਇੱਕ ਟਾਈਮ ਲਈ ਤਾਂ ਸ਼ਾਇਦ ਮੈਂ ਵੀ ਸੋਚਿਆ ਸੀਗਾ ਕਿ ਸਰਕਾਰ ਲਾਜ ਰੱਖਿਓ ਔਰ ਵਾਕਿਆ ਹੀ ਸਰਕਾਰ ਨੇ ਲਾਜ ਰੱਖੀ ਹੈ। ਜਿਸ ਤਰ੍ਹਾਂ ਤੇਈ ਤਰੀਕ ਰਾਤੀ ਸਾਢੇ ਨੌ ਵਜੇ ਤੋਂ ਬਾਅਦ ਕਾਕੋਵਾਲ ਰੋਡ ਦੇ ਉੱਪਰ ਇੰਟਰ ਕਰਨਾ ਮੁਸ਼ਕਿਲ ਹੋ ਰਿਹਾ ਸੀਗਾ, ਇੰਨੀ ਕੁ ਜ਼ਿਆਦਾ ਰਸ਼ ਸੀਗਾ ਕਿ ਕਾਕੋਵਾਲ ਰੋਡ ਦੇ ਬਾਹਰ ਹਾਈਵੇ ਦੇ ਉੱਪਰ ਗੱਡੀਆਂ ਖੜਾ ਕੇ ਲੋਕ ਆ ਰਹੇ ਸੀਗੇ। ਲੇਕਿਨ ਫਿਰ ਵੀ ਉਸ ਪ੍ਰਭੂ ਕਿਰਪਾ ਨਾਲ, ਸਰਕਾਰ ਦੀ ਰਹਿਮਤ ਨਾਲ ਕਿਸੇ ਪ੍ਰਕਾਰ ਦੀ ਕੋਈ ਵੀ ਅਸੁਵਿਧਾ ਨਹੀਂ ਹੋਈ ਔਰ ਸੰਗਤ ਬੜੇ ਆਨੰਦਮਈ ਤਰੀਕੇ ਨਾਲ ਮੇਲੇ ਦਾ ਆਨੰਦ ਲੈ ਕੇ ਗਈ ਹੈ।
ਕੋਈ ਜਦੋਂ ਕੋਈ ਕਹਿੰਦੇ ਮੇਲਾ ਹੁੰਦਾ ਜਾਂ ਆਪਣੇ ਘਰ ਦੇ ਵਿੱਚ ਕੋਈ ਸਮਾਗਮ ਹੁੰਦਾ ਹੈ, ਤਾਂ ਉਹ ਇੱਕ ਸਮਾਗਮ ਅਜਿਹੀ ਕੋਈ ਛਾਪ ਛੱਡ ਕੇ ਜਾਂਦਾ ਹੈ, ਇੱਕ ਯਾਦਗਾਰੀ ਛੱਡ ਕੇ ਜਾਂਦਾ ਹੈ।
ਜੀ ਬਿਲਕੁਲ, ਇਸ ਵਾਰ ਸਭ ਤੋਂ ਵੱਡੀ ਯਾਦ ਹੈ ਕਿ ਜੋ ਇਹ ਸੇਵਾਦਾਰਾਂ ਨੇ ਸੋਚਿਆ ਨਹੀਂ ਸੀਗਾ, ਉਸ ਤੋਂ ਬੜਾ ਮੇਲਾ ਹੋਇਆ। ਜਿੱਡੀ ਕੁ ਅਸੀਂ ਇੰਤਜ਼ਾਮ ਕੀਤੇ ਸੀਗੇ, ਜਾ ਕੇ ਰਸ਼ ਉਸ ਤੋਂ ਲਗਭਗ ਚਾਰ ਗੁਣਾ ਵੱਧ ਸੀਗਾ, ਤਾਂ ਵੀ ਪ੍ਰਭੂ ਕਿਰਪਾ ਨਾਲ, ਉਸ ਮਹਾਰਾਣੀ ਦੀ ਕਿਰਪਾ ਨਾਲ, ਸਰਕਾਰ ਦੀ ਰਹਿਮਤ ਨਾਲ ਇੰਨਾ ਵਧੀਆ ਹੋਇਆ ਕਿ ਚਾਰ ਗੁਣਾ ਸੰਗਤ ਹੋਣ ਦੇ ਬਾਵਜੂਦ ਵੀ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਆਈ ਹੈਗੀ, ਕੋਈ ਪ੍ਰੋਬਲਮ ਨਹੀਂ ਆਈ ਹੈਗੀ।
ਕਿਉਂਕਿ ਪੰਜਾਬ ਦੇ ਲੋਕਾਂ ਲਈ ਕੋਈ ਸੰਦੇਸ਼ ਜੀ ਤੁਹਾਡਾ?
ਜੀ, ਪੰਜਾਬ ਦੇ ਲੋਕਾਂ ਲਈ ਹਰ ਟਾਈਮ, ਪੰਜਾਬ ਦੀ ਨਹੀਂ ਬਲਕਿ ਮੈਂ ਤਾਂ ਦੇਸ਼ ਵਾਸੀਆਂ ਨੂੰ ਹੀ ਕਹੂੰਗਾ ਕਿ ਹਰ ਟਾਈਮ ਕਿਸੇ ਗਰੀਬ ਦੀ ਮਦਦ ਕਰੋ, ਕਿਸੇ ਜ਼ਰੂਰਤਮੰਦ ਦੀ ਹੈਲਪ ਕਰੋ। ਜੋ ਵੀ ਧਰਮ ਨਾਲ ਤੁਸੀਂ ਜੁੜੇ ਹੋਏ ਹੋ, ਉਸ ਧਰਮ ਦੇ ਵਿੱਚ ਸੇਵਾ ਕਰੋ, ਪਰਮਾਤਮਾ ਨਾਮ ਜਪੋ, ਕਿਰਤ ਕਰੋ। ਕੋਈ ਜ਼ਰੂਰੀ ਨਹੀਂ ਹੈਗਾ ਕਿ ਪ੍ਰੇਮ ਧਾਮ ਆਉਣ ਨਾਲ ਹੀ ਸਾਡੇ ਮਸਲੇ ਹੱਲ ਹੋਣੇ। ਨੋ, ਜਿਹੜੇ ਪ੍ਰੇਮ ਧਾਮ ਨੂੰ ਪ੍ਰੇਮ ਕਰਦੇ ਆ, ਪਿਆਰ ਕਰਦੇ ਆ, ਮੁਹੱਬਤ ਕਰਦੇ ਆ, ਉਹਨਾਂ ਦੇ ਘਰ ਬੈਠ ਕੇ ਵੀ ਪ੍ਰੇਮ ਧਾਮ ਦਾ ਜਾਂ ਆਪਣੇ ਪਰਮਾਤਮਾ ਦਾ ਸਿਮਰਨ ਕਰ ਸਕਦੇ ਆ।
ਸਾਰੇ ਸੇਵਾਦਾਰਾਂ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਪ੍ਰਸ਼ਾਦ ਦਿੱਤਾ ਜਾ ਰਿਹਾ ਹੈ ਔਰ ਸਾਰੇ ਸੇਵਾਦਾਰਾਂ ਨੂੰ ਵਧਾਈ ਦਿੱਤੀ ਗਈ ਹੈ ਔਰ ਇੱਕ ਦੂਜੇ ਲਈ ਸਾਰਿਆਂ ਨੇ ਨਾ ਤਾਂ ਨਾ ਬਲਕਿ ਗਲੇ ਲੱਗ ਕੇ ਇੱਕ ਦੂਜੇ ਨੂੰ ਸਭ ਨੂੰ ਵਧਾਈ ਦੇ ਕੇ ਕਿਹਾ ਹੈ, ਤੂੰ ਕੰਮ ਬੜਾ ਕੀਤਾ, ਤੂੰ ਕੰਮ ਬੜਾ ਕੀਤਾ। ਜਦ ਤੇ ਆਮ ਤੌਰ ਤੇ ਮੇਲੇ ਕੀ ਕਹਿੰਦੇ ਆ, ਮੈਨੇ ਬੜਾ ਕੀਤਾ ਹੈ। ਪਰ ਪ੍ਰੇਮ ਧਾਮ ਪਰਿਵਾਰ ਮੇਰਾ ਐਸਾ ਪਰਿਵਾਰ ਹੈ, ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਪਰਿਵਾਰ ਦਾ ਕਿ ਜਿਨ੍ਹਾਂ ਨੇ ਸਭ ਨੂੰ ਇੱਕ ਦੂਜੇ ਨੂੰ ਬੜਾ ਕੀਤਾ ਹੈ। ਯਾਰ, ਮੈਂ ਤਾਂ ਕੁਝ ਵੀ ਨਹੀਂ ਕਰ ਪਾਇਆ, ਤੂੰ ਬੜਾ ਕੀਤਾ। ਇਹ ਬਹੁਤ ਬੜੀ ਗੱਲ ਹੈ ਪ੍ਰੇਮ ਧਾਮ ਲਈ।
ਇਹ ਵੀ ਆਪਾਂ ਗੱਲ ਕਹਿ ਸਕਦੇ ਹਾਂ ਕਿ ਲੱਗਦਾ ਅੱਜ ਜਿਹੜੀ ਮੀਟਿੰਗ ਹੋਈ ਹੈ ਵੀ ਆਉਣ ਵਾਲੇ ਮੇਲੇ ਦੀ ਤਿਆਰੀਆਂ ਫਿਰ ਤੋਂ ਸ਼ੁਰੂ ਹੋ ਗਈਆਂ, ਕਿਉਂਕਿ ਮੇਲਾ ਇੰਨਾ ਵਿਸ਼ਾਲ ਹੁੰਦਾ ਹੈ।
ਹਾਂ, ਬਿਲਕੁਲ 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 ਜਿੱਡਾ ਵੱਡਾ ਮੇਲਾ ਹੋਇਆ ਹੈ। ਔਰ ਅੱਜ ਤੁਸੀਂ ਮੀਟਿੰਗ ਦੇਖੋ ਨਾ, ਮੀਟਿੰਗ ਦੇ ਵਿੱਚ ਦੋ ਸੌ ਬੰਦਾ ਬੈਠਾ ਹੋਇਆ ਇਸ ਟਾਈਮ। ਇੱਕ ਮੀਟਿੰਗ ਦੇ ਇੱਕ ਫੰਕਸ਼ਨ ਕਰਾਉਣੇ ਆ ਤਾਂ ਫੰਕਸ਼ਨ ਦੇ ਵਿੱਚ ਦੋ ਸੌ ਬੰਦਾ ਨਹੀਂ ਪਹੁੰਚਦਾ, ਅੱਜ ਮੀਟਿੰਗ ਦੇ ਵਿੱਚ ਦੋ ਸੌ ਬੰਦਾ ਬੈਠਾ ਹੋਇਆ ਹੈ, ਉਹ ਵੀ ਮੇਲੇ ਤੋਂ ਬਾਅਦ। ਤਾਂ ਆਟੋਮੈਟਿਕਲੀ ਗੱਲ ਹੈ ਕਿ ਅਗਲੇ ਮੇਲੇ ਦੀਆਂ ਤਿਆਰੀਆਂ ਫਿਰ ਤੋਂ ਸਟਾਰਟ ਹੋ ਚੁੱਕੀਆਂ ਨੇ। ਲੋਕਾਂ ਨੇ ਸਾਥ ਦਿੱਤਾ, ਮੇਲਾ ਸਭ ਦੇ ਸਹਿਯੋਗ ਨਾਲ ਹੀ ਹੋਇਆ ਹੈ। ਬਹੁਤ ਧੰਨਵਾਦ ਕਰਦਾ ਮੈਂ ਸਾਡੇ ਬੜੇ ਭਾਈ ਸਾਹਿਬ, ਮੇਰੇ ਬੜੇ ਭਾਈ ਨੇ ਰਵੀ ਗੋਇਲ ਜੀ, ਔਰ ਉਸ ਤੋਂ ਇਲਾਵਾ ਮੋਦੀ ਪਰਿਵਾਰ ਪਟਿਆਲਾ ਤੋਂ, ਮਿੱਤਲ ਪਰਿਵਾਰ ਲੋਕਲ ਇੱਥੋਂ ਦੇ ਰਹਿਣ ਵਾਲੇ ਨੇ, ਸਾਡੇ ਯਤਨ ਭਾਜੀ, ਇਧਰ ਸਹਿਜ ਭਾਜੀ, ਹੋਰ ਵੀ ਮਿਗਲਾਨੀ ਬ੍ਰਦਰਸ, ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਲੇ ਦੇ ਵਿੱਚ ਇੰਨਾ ਸਹਿਯੋਗ ਦਿੱਤਾ। ਨੀਟੂ ਭਾਈ ਸਾਡੇ, ਇਹ ਵੀ ਕਾਰ ਬਾਜ਼ਾਰ ਚੋਂ ਬਹੁਤ ਸਹਿਯੋਗ ਦਿੱਤਾ ਔਰ ਮੇਲੇ ਦੇ ਵਿੱਚ ਬੜੇ ਬੰਦਿਆਂ ਨੇ ਸਾਥ ਦਿੱਤਾ। ਸਾਡੇ ਬੜੇ ਭਾਈ ਸਾਹਿਬ ਰਵੀ ਗੋਇਲ ਜੀ, ਸਾਡੇ ਜਗਦੀਪ ਸਿੰਗਲ ਜੀ, ਮਨਮੋਹਨ ਮਿੱਤਲ ਜੀ, ਗੁਰਿੰਦਰ ਸਿੰਘ ਨੀਟੂ, ਇਹ ਵੀ ਕਾਰ ਬਾਜ਼ਾਰ ਤੋਂ, ਕਾਲਾ ਮਿਗਲਾਨੀ ਜੀ, ਯਦੂ ਸਿੰਗਲਾ ਜੀ, ਸਾਡੇ ਸਹਿਜ ਭਾਜੀ, ਜਤਨ ਜੀ ਔਰ ਅੰਬਾਲੇ ਤੋਂ ਸਾਡੇ ਡਿੰਪਲ ਭਾਜੀ, ਦਿਨੇਸ਼ ਸੋਨੂ ਜੀ, ਸਾਡੇ ਸਮੀਰ ਭਾਜੀ, ਕਪਿਲ ਖਰਵੰਦਾ ਜੀ, ਪ੍ਰਵੀਨ ਖਰਵੰਦਾ ਜੀ, ਸਭ ਨੇ ਬਹੁਤ ਸਾਥ ਦਿੱਤਾ ਮੇਲੇ ਦੇ ਵਿੱਚ, ਬਹੁਤ ਸਹਿਯੋਗ ਦਿੱਤਾ, ਕਿਉਂਕਿ ਕੁਝ ਐਸੇ ਕਾਰਜ ਹੁੰਦੇ ਨੇ ਜੋ ਇਕੱਲਾ ਇਨਸਾਨ ਨਹੀਂ ਕਰਵਾ ਸਕਦਾ। ਇਹ ਸਾਡੇ ਸਾਰੇ ਮੈਂਬਰ ਨੇ, ਟਰਸਟੀ ਨੇ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਮੇਲਾ ਹੋਇਆ ਔਰ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਉਹਨਾਂ ਸਭ ਦਾ ਧੰਨਵਾਦ ਕਰਦਾ।